ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੱਠਾ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਜਤਿੰਦਰ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਗਾਵਾਂ ਤੇ ਤਿੰਨ ਹੀ ਮੱਝਾਂ ਤੁਹਾਨੂੰ ਦਿਖਾਉਣੀਆਂ ਵਾ। ਮੱਝਾਂ ਦੇ ਵਿੱਚੋਂ ਇੱਕ ਤੁਹਾਨੂੰ ਮੱਝ ਆ ਵਾਲੀ ਗੱਭਣ ਤੁਹਾਨੂੰ ਦਿਖਾਵਾਂਗੇ ਤੇ ਦੋ ਸੂਈਆਂ, ਤੇ ਗਾਵਾਂ 'ਚ ਵੀ ਇੱਕ ਤੋਕੜ ਗੱਭਣ ਗਾਂ, ਇੱਕ ਗੱਭਣ ਗਾਂ ਤੇ ਇੱਕ ਸੂਈ ਗਾਂ ਤੁਹਾਨੂੰ ਦਿਖਾਉਣੀ ਹੈ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਜੀ ਵਧੀਆ।
ਵੇਖ ਗਿਆ ਪਰਸੋਂ ਵਾਲਾ ਮਾਲ ਫਿਰ?
ਹਾਂਜੀ ਹਾਂਜੀ, ਵੇਖਿਆ ਜੀ।
ਠੀਕ, ਚਲੋ ਨਾਮ ਦੱਸ ਦੇ ਇੱਕ ਵਾਰੀ
ਨਾਂ ਜਤਿੰਦਰ ਸਿੰਘ, ਪਿੰਡ ਚੱਠਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਤੇ ਫੋਨ ਨੰਬਰ ਬੋਲ ਦੇ ਇੱਕ ਵਾਰੀ।
ਨੱਬੇ ਪੰਜ ਅਠਾਹਠ ਸਤਾਈ ਸੱਤ ਬਵੰਜਾ।
ਠੀਕ ਹੈ, ਤੇ ਸ਼ੁਰੂਆਤ ਫਿਰ ਤੋਕੜ ਗੱਭਣ ਗਾਂ ਤੋਂ ਹੀ ਕਰ ਲਈਏ।
ਹਾਂਜੀ, ਤੋਕੜ ਗੱਭਣ ਕਰ ਦੇਣੀ।
ਹਾਂ, ਦੇਖ ਸਕਦੇ, ਬਾਕੀ ਕੱਦ ਕਾਠ ਵੀ ਚੰਗਾ ਵਾ, ਉਸ ਤਰ੍ਹਾਂ ਵੀ ਸਾਫ ਸਫਾਈ 'ਚ ਆ, ਥਣਾਂ ਦਾ ਸਾਈਜ਼ ਗੈਪ ਵੀ ਚੰਗਾ। ਕਿੰਨੇ ਚਿਰ ਦੀ ਚੈੱਕ ਪਾਸ 'ਚ ਵੀਰ ਜੀ ਆ?
ਇਹ ਵੀਰ ਜੀ ਸਾਢੇ ਪੰਜਾਂ ਮਹੀਨਿਆਂ ਦੀ,
ਸਾਢੇ ਪੰਜਾਂ ਮਹੀਨੇ ਦੀ ਚੈੱਕ ਪਾਸ ਆ।
ਬਾਰਾਂ ਕਿਲੋ ਦੁੱਧ ਆ ਥੱਲੇ।
ਅੱਛਾ, ਤਿਆਰ ਮੌਕੇ ਤੇ।
ਹਾਂਜੀ, ਚੋ ਕੇ ਖੜੇ ਕੋਈ।
ਅੱਛਾ, ਤੇ ਸੱਜਰ ਨੇ ਫਿਰ ਦੁੱਧ ਚੰਗਾ ਕੱਢਿਆ ਹੋਣਾ ਵਾ।
ਹਾਂਜੀ, ਤੇਈ ਚੌਵੀ ਲੀਟਰ ਵੀਰ ਜੀ ਚੋਇਆ ਸੱਜਣ ਨੇ।
ਠੀਕ ਹੈ,
ਵੱਡੀ ਵੱਛੀ ਆ, ਦੰਦਾਂ 'ਚ ਵੱਛੀ ਆ,
ਤੋਰੋ ਹੈ ਕਰੀ ਨਾ ਫਿਰ। ਉਸ ਤਰ੍ਹਾਂ ਇਹ ਆ ਕਿ ਕੱਦ ਕਾਠ ਚੰਗਾ ਵਾ ਤੇ ਰੰਗ ਰੂਪ ਚ ਵੀ ਸਫਾਈ ਚ ਆ।
ਬੜੇ ਰਿਕਾਰਡ
ਦੁੱਧ ਮੌਕੇ ਤੇ ਜਿਹੜਾ ਬਾਰਾਂ ਲੀਟਰ ਇਹਦੇ ਕੋਲ ਤਿਆਰ ਦੱਸਦੇ ਆ ਤੇ ਸਾਢੇ ਪੰਜਾਂ ਮਹੀਨਿਆਂ ਦੀ ਗੱਭਣ ਜਿਹੜੀ ਚੈੱਕ ਪਾਸ ਦੱਸਦੇ ਆ। ਬਾਕੀ ਦੁੱਧ ਦੀ ਚਵਾਈ ਤੁਸੀਂ ਆਪ ਕਰਕੇ ਖੜਨੀ। ਤੇ ਕਿੰਨਾ ਰੱਖਣਾ ਵੀਰ ਜੀ ਇਹਦਾ ਮੁੱਲ ਫਿਰ ਆਪਾਂ?
ਇਹਦਾ ਮੁੱਲ ਵੀਰ ਜੀ ਚਾਲੀ ਹਜ਼ਾਰ, ਕਿਉਂਕਿ ਆ ਵੀ ਸੂਆ ਜਿਹੜਾ ਦੁੱਧ ਜੇ ਨਾ ਪੰਦਰਾਂ ਵੀਹ ਦਿਨ ਛੱਡਣੀ ਪੈਣੀ ਆ।
ਚਾਲੀ ਆ। ਹਾਂਜੀ ਹਾਂਜੀ।
ਜਿਹਨਾਂ ਦੀ ਪੈਂਤੀ ਹਜ਼ਾਰ ਦੀ ਗਾਂ ਲਈ, ਉਹ ਦਸ ਬਾਰਾਂ ਕਿਲੋ ਦੁੱਧ ਦਿੰਦੀ ਆ।
ਅੱਛਾ
ਉਹਨਾਂ ਦੁੱਧ ਵੀ ਇਹਦਾ ਸਾਢੇ ਪੰਜਾਂ ਮਹੀਨਿਆਂ ਦੇ ਗੱਭਣ ਆ। ਬਾਕੀ ਚੌਵੀ ਕਿਲੋ ਇਹਨੇ ਸੱਜਰ ਨੇ ਦੁੱਧ ਚੋਇਆ ਆ, ਤੇਈ ਚੌਵੀ ਲੀਟਰ, ਤੀਹ ਲੀਟਰ ਵੈੜ ਦਾ ਅੱਗਾ ਦੁੱਧ ਚੋਣਾ ਆ, ਤੇ ਤੀਹ ਲੀਟਰ ਵਾਲੀ ਵੈੜ ਲੱਖ ਸਵਾ ਲੱਖ ਰੁਪਏ ਦੀ ਆ।
ਅੱਛਾ, ਠੀਕ ਆ ਠੀਕ ਆ। ਤੇ ਚਾਲੀ ਚੋਂ ਕਰਨਾ ਮਾਨਤਨ?
ਦੋ ਛੱਡ ਦਾਂਗੇ, ਅਠੱਤੀ ਹਜ਼ਾਰ ਦੀ ਵੈੜ ਦਾਂਗੇ।
ਅੱਛਾ, ਅਠੱਤੀ ਹਜ਼ਾਰ ਦੀ ਦੇ ਦੋਗੇ।
ਹਾਂਜੀ,
ਠੀਕ ਹੈ ਜੀ। ਤੇ ਹੁਣ ਆ ਗਈ ਦੂਸਰੇ ਨੰਬਰ ਤੇ, ਇਹ ਵੀ ਗੱਭਣ ਆ। ਲਿਆ ਤੋਰ ਦੋ ਇਹਨਾਂ ਵੀ ਫਿਰ। ਇਹ ਕਿੰਨੇ ਕੁ ਦੁੱਧ ਵਾਲੀ ਆ?
ਇਹ ਦੁੱਧ ਵੀ ਚੌਦਾਂ ਪੰਦਰਾਂ ਕਿਲੋ ਚਵਾਊਗੀ, ਵੱਡੀ ਵੱਛੀ ਹੈ।
ਤੋਰ ਦੋ ਇੱਕ ਵਾਰੀ ਇਹਨਾਂ ਵੀ। ਬਾਕੀ ਹੈਗੀ ਇਹ ਵੀ ਜਰਸੀ ਕ੍ਰੋਸ 'ਚ ਆ।
ਬਾਕੀ ਹਜੇ ਤਿਆਰ ਹੋਣੀ ਆ ਥੱਲੇ ਆਵੇ, ਢਿੱਲਾਂ ਢੁੱਲਾਂ ਹਵਾਨੇ 'ਚ ਹੈਗੀਆਂ ਵਾ। ਕੰਪੈਕਟ ਜਿਹਾ ਹਵਾਨਾ ਜਿਹੜਾ ਇਹਨੇ ਬਣਾਉਣਾ ਹੈ। ਕਿੰਨਾ ਰੱਖਣਾ ਵੀਰ ਜੀ ਇਹਦਾ ਮੁੱਲ?
ਇਹਦਾ ਮੁੱਲ ਚਾਲੀ ਹਜ਼ਾਰ।
ਚਾਲੀ ਹਜ਼ਾਰ ਹੈ।
ਦੁੱਧ ਵਿੱਚ ਤੇਰਾਂ ਚੌਦਾਂ ਕਿਲੋ ਦਊਗੀ, ਬਾਕੀ ਥਣਾਂ ਦੀ ਪਿੱਛੇ ਦੀ ਗਰੰਟੀ ਹੋਊਗੀ।
ਵਿੱਚ ਮਾਨਤਾਨ ਕਰ ਦਈਏ ਹੋਰ।
ਪੈਂਤੀ ਹਜ਼ਾਰ ਦੀ ਦੇ ਦਾਂਗੇ, ਪੈਂਤੀ ਹਜ਼ਾਰ ਦੀ ਦੇ ਦਾਂਗੇ।
ਅੱਛਾ, ਪੈਂਤੀ ਹਜ਼ਾਰ ਦੀ ਦੇ ਦੋਗੇ।
ਵੱਛੀ ਚਾਲੀ ਹਜ਼ਾਰ ਦੀ ਵੀ ਢੱਲਾਂ ਵੇਖੋ ਕਿੱਦਾਂ।
ਠੀਕ ਹੈ ਜੀ। ਤੇ ਹੁਣ ਇੱਕ ਆ ਸੂਈ ਸਵਾਈ ਜੀ।
ਹਾਂਜੀ, ਵੀਹ ਕੁ ਦਿਨ ਹੋ ਗਏ ਵੀਰ ਜੀ ਸੂਈ ਨੂੰ, ਮਗਰ ਇਹਦਾ ਵੱਛੀ ਬੜੇ ਟਾਪ ਦੀ।
ਠੀਕ ਆ।
ਜਮਾਂਦਰੂ ਥਾਣੇ ਦੇ ਤਿੰਨ ਜੇ, ਦੁੱਧ ਗਿਆਰਾਂ ਲੀਟਰ ਜੇ, ਚੋ ਕੇ ਖੜੇ ਕੋਈ ਤੇ ਦੁੱਧ ਵੀ ਚਿੱਟਾ ਹੋਊਗਾ, ਕਰੋਸ ਆ ਤੇ ਠੰਡੀ ਧੀਰੀ, ਕੋਈ ਰੱਸੀ ਵਾਂਗਾ ਪਾਉਣ ਦੀ ਲੋੜ ਨਹੀਂ।
ਅੱਛਾ, ਤੇ ਤਿਆਰ ਗਿਆਰਾਂ ਲੀਟਰ ਪੂਰਾ। ਠੀਕ ਤੋਂ ਠੀਕ ਠੀਕ ਆ।
ਹਾਂਜੀ,
ਤੇ ਆਹ ਵੱਛੀ ਜਿਹੜੀ ਬੈਠੀ ਹੈ ਇਹਦੇ ਮਗਰ, ਆਹ ਵਾਲੀ ਵੱਛੀ ਹੈ, ਵੱਛੀ ਵੀ ਪਲੀ ਪਲੋਸੀ ਵੱਛੀ ਆ ਜਿਹੜੀ ਇਹਦੇ ਮਗਰ।
ਬੜਾ ਦੁੱਧ ਛੱਡਿਆ ਨਾ ਵੱਛੀ ਨੂੰ, ਇਹ ਵੱਛੀ ਦੇ ਸਿੰਗ ਨਹੀਂ ਕਰਦੇ।
ਠੀਕ ਆ। ਇੱਕ ਥਣ ਨਹੀਂ ਇਹਦਾ ਜਿਹੜਾ ਚੱਲਦਾ, ਤਿੱਲੜ ਆ ਜਨ।
ਜਮਾਂਦਰੂ ਤਿੰਨ ਥਾਣੇ ਆ।
ਤੇ ਦੁੱਧ ਮੌਕੇ ਤੇ ਜਿਹੜਾ ਵਾ ਦਸ ਗਿਆਰਾਂ ਲੀਟਰ ਕਹਿੰਦੇ ਕਿ ਹੈਗਾ ਵਾ।
ਪਹਿਲਾਂ ਵਿਆਹ ਆ ਪਹਿਲੇ ਸੂਏ ਸੂਈ ਆ, ਪਹਿਲੇ ਸੂਏ ਸੂਈ ਹੈ ਜੀ।
ਬਾਕੀ ਚਵਾਈ ਤੁਸੀਂ ਆਪਣੀ ਆਪ ਕਰਕੇ ਖੜਨੀ। ਤੇ ਕਿੰਨਾ ਰੱਖਣਾ ਵੀਰ ਜੀ ਇਹਦਾ ਫਿਰ ਮੁੱਲ ਆਪਾਂ?
ਇਹਦਾ ਵੀਰ ਜੀ ਬਾਈ ਹਜ਼ਾਰ।
ਬਾਈ ਹਜ਼ਾਰ ਆ।
ਹਾਂਜੀ, ਪੂਰੇ ਵੀਹ ਹਜ਼ਾਰ ਦੀ ਦੇਵਾਂਗੇ।
ਵਿੱਚੋਂ ਕਰਨਾ ਮਾਨਤਾਨ ਹੋਰ? ਅੱਛਾ, ਪੂਰੇ ਵੀਹ ਹਜ਼ਾਰ ਦੀ। ਤੇ ਦੁੱਧ ਦਸ ਲੀਟਰ ਘਰੋਂ ਚਵਾ ਦੋਗੇ ਬਿਲਕੁਲ?
ਹਾਂਜੀ, ਚਵਾ ਕੇ ਖਾਣਾ ਦਖੜੇ ਕੋਈ ਤਸੱਲੀ ਕਰਕੇ, ਚਿੱਟਾ ਦੁੱਧ ਮਈਆਂ ਵਾਲਾ ਹੋਊਗਾ।
ਠੀਕ ਹੈ ਜੀ।
ਹਾਂਜੀ,
ਤੇ ਮੱਝਾਂ ਵੀ ਹੁਣ ਤੁਹਾਨੂੰ ਦਿਖਾ ਦਈਏ।
ਵੇਖੋ ਨੀਲੀ ਦੀ ਪਿਓਰ ਵੀਰ ਜੀ ਡੱਬੀ ਮੈਂ, ਥਣ ਵੀ ਵੇਖੋ ਗੁਲਾਬੀ,
ਡੱਬੀ ਮਾਈ ਤੁਹਾਨੂੰ ਦਿਖਾਉਣੀ ਆ।
ਇਧਰ ਥਣ ਵੀ ਖਾਓ ਤੂੰ,
ਆਹ ਦੇਖ ਸਕਦੇ ਜੀ, ਅਗਲੇ ਥਣ ਵੀ ਗੁਲਾਬੀ ਆ ਜਿਹੜੇ,
ਅੱਖਾਂ ਬਿੱਲੀਆਂ।
ਬਿੱਲੀਆਂ ਅੱਖਾਂ ਵਾਲੀ ਜਿਹੜੀ, ਦੋਵੇਂ ਬਿੱਲੀਆਂ ਅੱਖਾਂ। ਤੇ ਪਿੱਠ ਪੁੜੇ ਦੇ ਵੀ ਚੰਗੀ ਆ, ਢਾਂਚਾ ਚੰਗਾ ਵਾ ਜਿਹੜਾ ਇਹਦਾ। ਤੇ ਕਿੰਨੇ ਕੁ ਦੁੱਧ ਵਾਲੀ ਜੇ ਵੀਰ ਜੀ ਇਹ?
ਵੀਰ ਜੀ ਨੇ ਦੁੱਧ ਮੈਂ ਦੋ ਸੂਏ ਸੂਈ ਹੈ, ਤੀਜੇ ਸੂਏ ਸੂਣਾ ਹੈ, ਕਹਿ ਨੂੰ ਦੂਜੇ ਕਹੀ ਜਾਈਏ।
ਅੱਛਾ
ਦੁੱਧ ਚੌਦਾਂ ਪੰਦਰਾਂ ਕਿਲੋ ਦਾ ਰਿਕਾਰਡ ਹੈ ਇਹਦਾ।
ਅੱਛਾ, ਤੋਰੋ ਹਾਂ ਫਿਰ ਇੱਕ ਵਾਰੀ ਨਾ।
ਹਾਂਜੀ,
ਬਾਕੀ ਪੂਛ ਇਹਦੀ ਲੰਡੀ ਆ।
ਉਹ ਕਦੇ ਨਿੱਕੀ ਹੁੰਦੀ ਸੀ ਕਿਤੇ ਟੁੱਟੀ ਹੈ, ਕੋਈ ਜ਼ਖਮ ਥੋੜਾ ਵੱਡੀ।
ਹਾਂਜੀ ਹਾਂਜੀ।
ਮੈਂ ਵੇਖੋ ਥੱਲੇ ਸਫਾਈ ਦਾ
ਬਾਕੀ ਨਿੱਗਰ ਹਵਾਨੇ ਦੀ ਆ ਜਿਹੜੀ ਇਹ।
ਅਜੇ ਹਾਂ ਦਸ ਦਿਨ ਲੈਣੇ ਮੈਂ ਨੇ।
ਠੀਕ ਆ, ਇਹ ਦਿਨ ਦਾ ਖੜਦੀ ਆ। ਤੇ ਇਹਦਾ ਮੁੱਲ ਕਿੰਨਾ ਰੱਖਣਾ ਵੀਰ ਜੀ ਫਿਰ ਆਪਾਂ?
ਇਹਦਾ ਮੁੱਲ ਵੀਰ ਜੀ ਪਝੱਤਰ ਹਜ਼ਾਰ।
ਪਝੱਤਰ ਹਜ਼ਾਰ ਆ।
ਹਾਂਜੀ, ਕਰ ਦਾਂਗੇ
ਵਿੱਚੋਂ ਕਰਨਾ ਮਾਨਤਾਨ ਹੋਰ? ਕਿੰਨਾ?
ਚੁਹੱਤਰ ਦੀ ਦੇ ਦਾਂਗੇ, ਤਿਹੱਤਰ ਹਜ਼ਾਰ ਦੀ ਦੇ ਦਾਂਗੇ।
ਅੱਛਾ, ਚੁਹੱਤਰ ਹਜ਼ਾਰ ਦੀ ਦੇ ਦਿਓ। ਠੀਕ ਹੈ, ਚਲੋ ਕੋਈ ਫੋਨ ਲਾਵੇ ਮੌਕੇ ਤੇ ਹੋ ਜਾਊਗਾ ਹਨਾ।
ਹਾਂਜੀ, ਵੱਡੀ ਮੈਂ। ਬਾਕੀ ਆਹ ਵੇਖੋ ਮੂੰਹ ਸਫਾਈਆਂ ਸਫਾਈਆਂ ਕਰਦਾ ਜੇ ਬਈ, ਦਸ ਦਿਨ ਲੈਂਦੀ, ਬੜੀ ਬਣੂਗੀ, ਫੁੱਟਬਾਲ ਵਾਂਗੂ।
ਠੀਕ ਹੈ, ਤੇ ਹੁਣ ਆ ਸੂਈ ਸਵਾਈ ਜੇ?
ਇਹ ਵੀਰ ਜੀ ਤਿੰਨਾਂ ਚੌਂ ਦਾ ਸੂਈ ਇੱਕ ਫੜਨ ਦੇ ਦਸ ਕਿਲੋ ਕੋ ਦੁੱਧ ਲਾਲੇ ਬੋਲਾ ਲਾਲੇ ਸਾਰੇ ਤਿਆਰ ਹੋਊਗਾ।
ਠੀਕ ਹੈ, ਠੀਕ, ਦਸ ਲੀਟਰ ਜਿਹੜਾ ਘਰੋਂ ਚਵਾ ਦੋਗੇ।
ਹਾਂਜੀ, ਇਹ ਵੀ ਨੀਲੀ ਜੀ ਜੀ।
ਤੇ ਕਿੰਨਾ ਕੁ ਚਵਾਈ ਜਾਊਗੀ ਦੁੱਧ ਦੇ?
ਦੁੱਧ ਵੀਰ ਜੀ ਤੇਰਾਂ ਚੌਦਾਂ ਕਿਲੋ ਵੀ ਚਵਾਊਗੀ ਮੈਂ, ਵੱਡੀ ਮਹੀਂ ਆ।
ਠੀਕ ਹੈ ਜੀ।
ਅਰੇ ਆਈਆਂ ਵੀ ਆ ਭੁੱਖਾ ਭਾਕੇ ਮਾਲ ਕੱਟੀ ਦੇ ਮਗਰ ਦੇ।
ਮਗਰ ਇਹਦੇ ਕੱਟੀ ਆ, ਉਹ ਵੀ ਤੁਹਾਨੂੰ ਦਿਖਾ ਦਿੰਦੇ, ਤਾਜੀ ਸੂਈ ਆ ਜਿਹੜੀ ਆ।
ਆਓ ਕੱਟੀ ਦਾ ਜੀ ਸਹੀ।
ਉਸ ਤਰ੍ਹਾਂ ਜਿਹੜਾ ਕੱਦ ਕਾਠ ਪਿੱਠ ਪੁੜਾ ਇਹਦਾ ਵੀ ਠੀਕ ਆ। ਤੇ ਇਹ ਕਿੰਨੇ ਕੁ ਮੁੱਲ ਵਾਲੀ ਵੀਰ ਜੀ?
ਇਹਦਾ ਮੁੱਲ ਅੱਸੀ ਹਜ਼ਾਰ।
ਅੱਸੀ ਹਜ਼ਾਰ ਆ।
ਹਾਂਜੀ, ਪਝੱਤਰ ਹਜ਼ਾਰ ਦੀ ਵੀਰ ਜੀ ਦੇ ਦਾਂਗੇ।
ਵਿੱਚੋਂ ਕਰਨਾ ਮਾਨਤਾਨ ਪਝੱਤਰ ਹਜ਼ਾਰ ਦੀ, ਮੌਕੇ ਤੇ ਹੋਰ ਕਰ ਦੋਗੇ?
ਹਾਂਜੀ, ਕੋਈ ਨਹੀਂ, ਕਰ ਦਾਂਗੇ ਵੀਰ ਫੋਨ ਆ। ਬਾਕੀ ਮੈਂ ਬਹੁਤ ਚੰਗੀ ਆ।
ਠੀਕ ਹੈ ਜੀ। ਤੇ ਆਹ ਥੋੜੀ ਉੱਚੇ ਬੱਚੇ ਵਾਲੀ ਜੇ,
ਹਾਂਜੀ, ਵੀਹ ਪੰਜੀ ਦਿਨ ਹੋ ਗਏ ਸੂਈ ਨੂੰ, ਮਹੀਨਾ ਕੋਲ ਲਾਲੇ ਮਗਰ ਇਹਦੇ ਕੱਟਾ ਜੇ।
ਆਹ ਕੱਟਾ ਇਹ ਆਪਣੀ ਸਮਝਣਾ ਵੇਖ ਲੈ, ਕਿੰਨਾ ਚਿਰ ਹੋ ਗਿਆ ਸੂਈ ਨੂੰ, ਮਹੀਨੇ ਤੋਂ ਬਾਹਰ ਹੀ ਹੋਊਗਾ। ਤੇ ਆਹ ਜਿਹੜੀ ਉਹ ਮਾਈ ਦੀ ਕੱਟੀ ਜਿਹੜੀ ਹੁਣੇ ਤੁਹਾਨੂੰ ਦਿਖਾਈ ਹੈ, ਉਹ ਬੱਜੀ ਜਿਹੜੀ, ਇਹਦੇ ਕੋਲ ਦੁੱਧ ਕਿੰਨਾ ਜੇ ਵੀਰ ਜੀ?
ਦੁੱਧ ਵੀਰ ਜੀ ਨੌ ਕਿਲੋ।
ਤੋਰ ਦੋ ਫਿਰ। ਪੱਕਾ ਦੁੱਧ ਹੈਗਾ ਨੌ ਲੀਟਰ?
ਝੋਟੀ ਹੈ ਪੱਕਾ ਨੌ ਚੋਵੇ ਖੜੇ, ਦੂਜਾ ਸੂਆ ਝੋਟੀ ਦਾ। ਇੱਕ ਬੰਨੇ ਮਾੜੇ ਜਿਹੇ ਬੱਚੇ ਨੇ ਮੂੰਹ ਮਾਰਿਆ ਜਦੋਂ ਹਲਣ ਦੇ ਲਾਗੇ ਬੱਚੇ ਦਾ ਵੈਸੇ ਰੌਲਾ ਕਰਦੀ।
ਠੀਕ ਹੈ। ਮਗਰ ਇਹਦੇ ਕੀ ਆ?
ਕਟਾ।
ਮਗਰ ਇਹਦੇ ਕੱਟਾ।
ਇੱਕ ਨੰਬਰ ਦੀ ਚਵਾਈ ਅੱਗੀ ਹੋ ਗਈ।
ਬਾਕੀ ਆ ਸਾਰਾ ਕੁਝ ਤੁਹਾਡੇ ਸਾਹਮਣੇ ਹੈ ਜੋ ਵੀ ਹੈ। ਦੁੱਧ ਮੌਕੇ ਤੇ ਜਿਹੜਾ ਨੌ ਲੀਟਰ ਤਿਆਰ ਦੱਸਦੇ ਇਹਦੇ ਕੋਲ। ਤੇ ਕਿੰਨਾ ਰੱਖਣਾ ਵੀਰ ਜੀ ਇਹਦਾ ਮੁੱਲ ਫਿਰ ਆਪਾਂ?
ਇਹਦਾ ਮੁੱਲ ਵੀਰ ਜੀ ਪੈਂਹਠ ਹਜ਼ਾਰ।
ਪੈਂਹਠ ਹਜ਼ਾਰ ਆ।
ਹਾਂਜੀ, ਬਾਹਠ ਹਜ਼ਾਰ ਦੀ ਦੇ ਦਾਂਗੇ।
ਕਿੰਨੇ ਦੀ ਦੇ ਦਈਏ ਜੱਸ ਨੂੰ? ਅੱਛਾ, ਬਾਹਠ ਹਜ਼ਾਰ ਦੀ। ਹੋਰ ਕਰ ਦੋਗੇ ਮੌਕੇ ਤੇ ਮਾਨ?
ਹਾਂਜੀ, ਪੂਰੇ ਸੱਠ ਹਜ਼ਾਰ ਦੀ ਹਾਂ ਦੇ ਦਾਂਗੇ
ਠੀਕ ਹੈ ਜੀ। ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਹੈ?
ਬਾਜੀ।
ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ। ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਤਸੱਲੀ ਕਰਕੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਖੜੇ, ਆਪਣੀ ਕੋਈ ਦੋ ਟਾਈਮ ਚੋਲੇ, ਤਿੰਨ ਟਾਈਮ ਚੋਲੇ। ਜੇ ਕੋਈ ਵੀਰ ਦੂਰ ਦਾ ਵਾ, ਉਹ ਆਪਣੀ ਵੀਡੀਓ ਕਾਲ ਤੇ ਚਵਾ ਲੇ। ਚਵਾਈ ਕਰਨੀ, ਤਸੱਲੀ ਕਰਨੀ, ਉਹ ਜ਼ਿੰਮੇਵਾਰੀ ਤੁਹਾਡੀ ਆ। ਅਸੀਂ ਕਿਸੇ ਵੀ ਪਸ਼ੂ ਦੀ ਚਵਾਈ ਕਰਕੇ ਨਹੀਂ ਵੀਡੀਓ ਬਣਾਉਂਦੇ, ਇਹ ਤੁਸੀਂ ਆਪਣਾ ਆਪ ਹੀ ਸੋਚ ਸਮਝ ਕੇ ਵੇਖ ਚਾਖ ਕੇ ਲੈਣਾ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।